ਸਹਿਜੇ ਸਹਿਜੇ ਤੂੰ ਜਵਾਨ ਹੋਇਆ, ਮਾਂ ਬਾਪ ਬੁੱਢੇ ਹੋ ਗਏ ਨੇ, ਕਮਜ਼ੋਰ ਹੋ ਗਏ ਨੇ, ਉਹ ਜੋ ਉਹਨਾਂ ਨੇ ਸੇਵਾ ਕੀਤੀ ਹੈ ਉਹ ਤੇਰੇ ਉੱਤੇ ਕਰਜ਼ਾ ਹੈ, ਹੁਣ ਤੂੰ ਸੇਵਾ ਕਰ, ਤਾਂ ਇਹ ਕਰਜ਼ਾ ਲਏਗਾ, ਵਰਨਾ ਨਹੀਂ। ਇਹਨੂੰ ਕਹਿੰਦੇ ਨੇ ਪਿਤਰੀ ਰਿਣ, ਪਿਤਰਾਂ ਦਾ ਕਰਜ਼ਾ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਬੜੀ ਕੀਮਤੀ ਪੌੜੀ, ਮਾਂ ਪਿਓ ਪਰਹਰ ਸੁਣੇ ਵੇਦ ਭੇਦ ਨਾ ਜਾਣੇ ਕਥਾ ਕਹਾਣੀ। ਜਵਾਨ ਹੋ ਗਏ, ਮਾਂ ਬਾਪ ਬੁੱਢੇ ਹੋ ਗਏ ਨੇ। ਜਿਵੇਂ ਬਾਹਰ ਦੇਸ਼ਾਂ 'ਚ ਪਰਿਵਾਰਕ ਜ਼ਿੰਦਗੀ ਤੇ ਰਹੀ ਨਹੀਂ ਨਾ, ਤੇ ਬੁੱਢਿਆਂ ਨੂੰ ਗੌਰਮੈਂਟ ਸੰਭਾਲਦੀ ਹੈ। ਸਾਡੇ ਦੇਸ਼ ਵਿੱਚ ਵੀ ਇੱਕ ਨਿਯਮ ਸੀ, ਬਣਾਇਆ ਗਿਆ ਸੀ, ਬੱਚੇ ਸੰਭਾਲਣ। ਜਵਾਨ ਬੱਚਾ ਮਾਂ ਬਾਪ ਦੀ ਸੰਭਾਲ ਕਰੇ, ਉਹਦੀ ਸੇਵਾ, ਇਹ ਉਹ ਜ਼ਿੰਮੇਵਾਰੀ ਨਿਭਾਵੇ। ਔਰ ਇਸ ਤਰ੍ਹਾਂ ਜ਼ਿੰਮੇਵਾਰੀ ਨਿਭਾਈ ਜਾਂਦੀ ਸੀ। ਮਾਂ ਬਾਪ ਆਪਣੀ ਜ਼ਿੰਮੇਵਾਰੀ ਨਿਭਾਣ, ਬੱਚੇ ਦੀ ਸੇਵਾ ਕਰਨ। ਤੇ ਬੱਚਾ ਜਵਾਨ ਹੋ ਗਿਆ, ਮਾਂ ਬਾਪ ਬੁੱਢੇ ਹੋ ਗਏ ਨੇ, ਕਮਜ਼ੋਰ ਹੋ ਗਏ ਨੇ, ਤਾਂ ਹੁਣ ਇਹ ਜਵਾਨ ਜੋ ਤਾਕਤਵਰ ਬੱਚਾ ਹੈ ਸੇਵਾ ਕਰੇ। ਅਗਰ ਨਹੀਂ ਕਰਦਾ, ਜਿਵੇਂ ਮਾਂ ਬਾਪ ਨੇ ਇਸ ਦੀਆਂ ਲੋੜਾਂ ਪੂਰੀਆਂ ਕੀਤੀਆਂ ਸਨ ਤੇ ਇਹ ਮਾਂ ਬਾਪ ਦੀਆਂ ਲੋੜਾਂ ਪੂਰੀਆਂ ਨਹੀਂ ਕਰਦਾ, ਤਾਂ ਭਾਈ ਗੁਰਦਾਸ ਜੀ ਦਾ ਫੈਸਲਾ, ਮਾਂ ਪਿਓ ਪਰਹਰ ਸੁਣੇ ਵੇਦ ਭੇਦ ਨਾ ਜਾਣੇ ਕਥਾ ਕਹਾਣੀ। ਜਾ ਰਿਹਾ ਹੈ ਪ੍ਰਮਾਤਮਾ ਦੀ ਕਥਾ ਸੁਣਨ ਲਈ, ਮਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤਾ, ਪਿਓ ਦਾ ਖਿਆਲ ਨਹੀਂ ਰੱਖਦਾ, ਤੋ ਭਾਈ ਸਾਹਿਬ ਕਹਿੰਦੇ ਇਹਦੇ ਲਈ ਕਥਾ ਸੁਣਨੀ ਇੰਜ ਹੋਵੇਗੀ ਕਹਾਣੀ, ਇਹ ਰੱਬ ਦਾ ਭੇਦ ਨਹੀਂ ਪਾ ਸਕੇਗਾ, ਇਹ ਰੱਬ ਦੀ ਰਮਜ਼ ਨੂੰ ਨਹੀਂ ਸਮਝ ਸਕੇਗਾ। ਮਾਂ ਪਿਓ ਪਰਹਰ ਕਰੇ ਤੀਰਥ, ਅਠਸਠ ਤੀਰਥ ਘੁੰਮਣ ਵਾਣੀ। ਮਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤੀਆਂ, ਪਿਓ ਦਾ ਦਿਲ ਤੋੜਿਆ, ਤੀਰਥਾਂ ਤੇ ਇਸ਼ਨਾਨ ਕਰਨ ਜਾ ਰਿਹਾ ਹੈ ਜਾਂ ਤੀਰਥਾਂ ਦਾ ਪਰਸਨ ਕਰਨ ਜਾ ਰਿਹਾ ਹੈ। ਭਾਈ ਸਾਹਿਬ ਕਹਿੰਦੇ ਨਹੀਂ, ਇਹ ਘੁੰਮਣਾ ਫਿਰਨਾ ਹੋਵੇਗਾ, ਕੁਝ ਵੀ ਨਹੀਂ, ਸੈਰੋ ਤਫਰੀਹ, ਘੁੰਮਣ ਵਾਣੀ, ਔਰ ਕੁਝ ਵੀ ਨਹੀਂ। ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪਰਾਣੀ। ਪਿਓ ਦੇ ਪੈਰਾਂ 'ਚ ਜੁੱਤੀ ਨਹੀਂ, ਮਾਂ ਦੇ ਸਿਰ ਤੇ ਚੁੰਨੀ ਨਹੀਂ, ਇਹ ਗੁਰਦੁਆਰੇ 'ਚ ਬੜਾ ਦਾਨ ਪਿਆ ਦਿੰਦਾ ਹੈ। ਭਾਈ ਸਾਹਿਬ ਕਹਿੰਦੇ ਨੇ ਦਾਨੀ ਨਹੀਂ, ਪਰਲੇ ਦਰਜੇ ਦਾ ਬੇਈਮਾਨ ਹੈ, ਇਹ ਬੇਈਮਾਨ ਹੈ, ਇਹ ਬੇਈਮਾਨ ਅਗਿਆਨ ਪਰਾਣੀ, ਪਿਤਰੀ ਰਿਣ।
ਕਰਜ਼ਾਈ ਈਸ਼ਵਰ ਦੀ ਦਰਗਾਹ ਵਿੱਚ ਕਬੂਲ ਨਹੀਂ। ਜੈਸੇ ਮੁਹੰਮਦ ਸਾਹਿਬ ਕਹਿੰਦੇ ਨੇ, ਮੈਨੂੰ ਕਰਜ਼ਾਈ ਕਬੂਲ ਨਹੀਂ, ਉਤਾਰ ਕੇ ਆਵੇ ਪਹਿਲੇ। ਹਜ ਕਰਨਾ ਹੈ, ਕਰਜ਼ਾ ਉਤਾਰ ਕੇ ਆਵੇ ਬਾਹਰ ਦਾ।